ਸਤਨਾਮ ਸ੍ਰੀ ਵਾਹਿਗੁਰੂ ਜੀ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਨਾਨਕ ਹੋਤ ਨਿਹਾਲ ਮਨ ਚਾਉ ਭਇਆ। ਪ੍ਰਭ ਆਗਮ ਸੁਣਿਆ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ ਅਵਤਾਰ ਬਣਾਇਓ ਜੀ ਗੁਰਾਂ ਨੇ ਜਗ ਤਾਰਨ ਕੋ। ਅਵਤਾਰ ਬਣਾਇਓ ਜੀ ਗੁਰਾਂ ਨੇ ਜਗ ਤਾਰਨ ਕੋ। ਅਵਤਾਰ
ਗੁਰਾਂ ਨੇ ਜਗ ਤਾਰਨ ਕੋ ਅਵਤਾਰ ਬਣਾਇਓ ਜੀ, ਗੁਰਾਂ ਨੇ ਜਗ ਤਾਰਨ ਕੋ ਅਵਤਾਰ ਬਣਾਇਓ ਜੀ, ਗੁਰਾਂ ਨੇ ਜਗ ਤਾਰਨ ਕੋ ਅਵਤਾਰ ਬਣਾਇਓ ਜੀ, ਗੁਰਾਂ ਨੇ ਜਗ ਤਾਰਨ ਕੋ।
ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ, ਜਗ
ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ, ਤਾਰਨ ਕੋ, ਜਗ ਤਾਰਨ ਕੋ, ਤਾਰਨ ਕੋ, ਜਗ ਤਾਰਨ ਕੋ,
ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ, ਜਗ ਤਾਰਨ ਕੋ,
ਜਗ ਤਾਰਨ ਕੋ, ਜਗ ਤਾਰਨ ਕੋ, ਤਾਰਨ ਕੋ, ਜਗ ਤਾਰਨ ਕੋ, ਤਾਰਨ ਕੋ, ਜਗ ਤਾਰਨ ਕੋ, ਤਾਰਨ ਕੋ, ਜਗ ਤਾਰਨ ਕੋ।
ਅਵਤਾਰ ਬਣਾਇਓ ਜੀ ਗੁਰਾਂ ਨੇ ਜਗ ਤਾਰਨ ਕੋ। ਅਵਤਾਰ ਬਣਾਇਓ ਜੀ ਗੁਰਾਂ ਨੇ ਜਗ ਤਾਰਨ ਕੋ।
ਅਵਤਾਰ ਬਣਾਇਓ ਜੀ ਗੁਰਾਂ ਨੇ ਜਗ ਤਾਰਨ ਕੋ। ਅਵਤਾਰ ਬਣਾਇਓ ਜੀ ਨੇ ਜਗ ਤਾਰਨ ਕੋ ਅਵਤਾਰ ਬਣਾਇਓ ਜੀ, ਗੁਰਾਂ ਨੇ ਜਗ ਤਾਰਨ ਕੋ ਅਵਤਾਰ ਬਣਾਇਓ ਜੀ, ਗੁਰਾਂ ਨੇ ਜਗ ਤਾਰਨ ਕੋ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਉਹਨਾਂ ਦੇ ਆਗਮਨ ਪੁਰਬ ਨੂੰ ਮੁੱਖ ਰੱਖਦੇ ਹਾਂ ਬਹੁਤ ਹੀ ਪੂਜਿਆ ਤੇ ਸਨਮਾਨਯੋਗ ਬਾਬਾ ਵਾਹਿਗੁਰੂ ਸਿੰਘ। ਚਾਹ ਛਕ ਲਓ ਤੇ ਕਾਇਮ ਜੇ ਹੋ ਜਾਓ, ਫਿਰ ਆ ਜਾਓ। ਅਸੀਂ ਤਾਂ ਹਾਜ਼ਰੀ ਭਰਨੀ ਹੈ ਬਸ ਦੋ ਚਾਰ ਮਿੰਟਾਂ ਦੀ, ਫਿਰ ਅਸੀਂ ਤਾਂ ਤੁਹਾਡੇ ਵਿਦਵਾਨਾਂ ਤੋਂ ਸੁਣੀਦਾ ਹੁੰਦਾ, ਉਹਨਾਂ ਤੋਂ ਕੁਝ ਨਾ ਕੁਝ। ਮਹਾਂਪੁਰਖ ਦੱਸਦੇ ਹੁੰਦੇ ਸਾਡੇ ਬਾਬਾ ਨਰਾਇਣ ਸਿੰਘ ਮੁਨੀ ਜੀ ਮਹਾਰਾਜ ਕਹਿੰਦੇ ਨਕਲ ਮਾਰਨੀ ਚਾਹੀਦੀ ਹੈ, ਨਕਲ ਨਕਲ ਮਾਰਨੀ ਚਾਹੀਦੀ ਹੈ ਚੰਗੀ ਚੀਜ਼ ਦੀ, ਮਾੜੀ ਚੀਜ਼ ਦੀ ਨਕਲ ਨਹੀਂ ਮਾਰਨੀ ਚਾਹੀਦੀ। ਟੀਕਾ ਲਾਉਣ ਦੀ ਨਕਲ ਨਹੀਂ ਮਾਰਨੀ ਚਾਹੀਦੀ, ਚਿੱਟਾ ਖਾਣ ਦੀ ਨਕਲ ਨਹੀਂ ਮਾਰਨੀ ਚਾਹੀਦੀ, ਗੋਲੀਆਂ ਖਾਣ ਦੀ ਨਕਲ ਨਹੀਂ ਮਾਰਨੀ ਮਾਰਨੀ ਚਾਹੀਦੀ। ਆਪ ਤੋਂ ਸਿਆਣਾ ਵਿਦਵਾਨ ਹੋਵੇ, ਕੋਈ ਮਹਾਂਪੁਰਖ ਹੋਵੇ, ਰੱਬ ਰੰਗੀ ਰੂਹ ਹੋਵੇ, ਉਹਦੇ ਚਾਰ ਬੋਲ ਕਿਤੇ ਸਾਡੇ ਕੰਨ ਵਿੱਚ ਪੈ ਜਾਣ ਨਾ ਤੇ ਸਾਡਾ ਵੀ ਭਲਾ ਹੋ ਜਾਂਦਾ ਹੈ। ਤੇ ਬਹੁਤ ਵੱਡਾ ਉਪਰਾਲਾ ਬਾਬਾ ਵਾਹਿਗੁਰੂ ਸਿੰਘ ਜੀ ਨੇ ਕੀਤਾ ਹੈ। ਫੋਨ ਗਿਆ ਸੀ ਮਹਾਂਪੁਰਖਾਂ ਦਾ, ਸਾਡੇ ਬਾਬਾ ਜੀ ਕਹਿੰਦੇ ਹੁੰਦੇ ਕਿਸੇ ਸਾਧੂ ਦਾ ਸੁਨੇਹਾ ਆ ਜੇ ਨਾ ਸੁਨੇਹਾ, ਬਸ ਕਹਿੰਦੇ ਭਾਵੇਂ ਜਿੰਨਾ ਕੁਝ ਮਰਜ਼ੀ ਵਾਧਾ ਹੋਵੇ ਜਾਂ ਘਾਟਾ ਹੋਵੇ, ਬਸ ਉਸੇ ਵਕਤ ਜਾਣਾ ਹੈ।
ਮਹਾਂਪੁਰਖ ਬਾਬਾ ਨਰਾਇਣ ਸਿੰਘ ਮੁਨੀ ਜੀ ਦੇ ਚਰਨਾਂ ਵਿੱਚ ਰਹਿ ਕੇ ਕੁਝ ਕੁ ਵਿੱਦਿਆ ਪ੍ਰਾਪਤ ਕੀਤੀ ਹੈ। ਤੇ ਬਾਬਾ ਜੀ ਦੇ ਨਾਲ ਤਾਂ ਸਾਡਾ ਅੱਜ ਤੋਂ ਨਹੀਂ, ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਬਾਬਾ ਜੀ ਸਾਡੇ ਹੁੰਦੇ, ਸਾਡਾ ਨੱਬੇ ਬਾਨਵੇਂ ਤੋਂ ਲੈ ਕੇ ਇਹਨਾਂ ਦੇ ਨਾਲ ਪ੍ਰੇਮ ਹੈ, ਘਰ ਵਾਂਗੂ ਪ੍ਰੇਮ ਹੈ ਸਾਡਾ। ਬਾਬਾ ਜੀ ਦੇ ਜੋ ਪਿਤਾ ਜੀ ਸਨ, ਬਾਬਾ ਜੀ ਪਰਮਜੀਤ ਸਿੰਘ ਜੀ, ਬਹੁਤ ਸਾਡੇ ਉੱਥੇ ਜਾਣਾ ਟਿੱਬਾ ਸਾਹਿਬ, ਉਹਨਾਂ ਨੇ ਪਾਠ ਕਰਨੇ, ਏਡਾ ਸੁਰੀਲਾ ਗਲਾ ਤੇ ਇੰਨੀ ਸੋਹਣੀ ਕਥਾ ਕਰਦੇ, ਏਡੇ ਤਕੜੇ ਪਾਠੀ। ਅੱਜ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਾਠੀ ਨਹੀਂ ਮਿਲਣੇ। ਜਿਹੜਾ ਆਉਣ ਵਾਲਾ ਸਮਾਂ ਆ ਰਿਹਾ ਨਾ, ਇਹਦੇ 'ਚ ਤੁਹਾਨੂੰ ਪਾਠੀ ਸਿੰਘ ਨਹੀਂ ਕੋਈ ਮਿਲਣਾ। ਬਾਬਾ ਜੀ ਬੜੇ ਪਿਆਰ ਵਿੱਚ ਆ ਕੇ ਬਾਬਾ ਗੁਰਪਾਲ ਸਿੰਘ ਜੀ ਪੁੱਚੋ ਵਾਲੇ, ਜਿਨ੍ਹਾਂ ਨੇ ਹੁਣੇ ਕੀਰਤਨ ਦੀਆਂ ਝੜੀਆਂ ਲਾਈਆਂ ਸੀ, ਬਹੁਤ ਪਿਆਰ ਵਿੱਚ ਆ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਯਾਦ ਕਰ ਰਹੇ ਸਨ। ਇਸ ਕਰਕੇ ਮੈਂ ਅਰਜ਼ ਕਰ ਲਿਆ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਚੰਗਾ ਪਾਠੀ ਨਹੀਂ ਮਿਲਣਾ। ਸਮਾਂ ਅੱਗੇ ਹੋਰ ਜਿਹੜਾ ਭਿਆਨਕ ਆ ਰਿਹਾ ਹੈ, ਬਹੁਤ ਭਿਆਨਕ ਸਮਾਂ ਆ ਰਿਹਾ ਹੈ। ਇਸ ਕਰਕੇ ਅੱਜ ਲੋੜ ਹੈ ਗ੍ਰੰਥੀ ਸਿੰਘਾਂ ਨੂੰ ਸਾਂਭਣ ਦੀ, ਮਹਾਂਪੁਰਖਾਂ ਦੇ ਸਥਾਨਾਂ ਦੇ ਉੱਤੇ ਜਾ ਕੇ ਸੇਵਾ ਕਰਨ ਦੀ। ਪਰ ਅੱਜ ਤਾਂ ਕਹਿ ਕੇ ਸੇਵਾ ਕਰਾਈ ਤਾਂ ਕਾਹਦੀ ਕਰਾਈ। ਭਗਤ ਕਬੀਰ ਜੀ ਦਾ ਸ਼ਲੋਕ ਹੈ, ਉਹ ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸਾਧੂ ਮਹਾਂਪੁਰਖ ਆਉਂਦੇ ਨੇ ਨਾਮ ਜਪਾਉਣ ਵਾਸਤੇ। ਤੇ ਭਾਈ ਗੁਰਦਾਸ ਜੀ ਨੇ ਤਾਂ ਲਿਖਿਆ ਵੀ ਇੱਕ ਸ਼ਲੋਕ ਦੇ ਵਿੱਚ, ਉਹ ਕੀ ਕਹਿੰਦੇ ਨੇ ਜੀ, ਸਾਧੂ ਤਾਂ ਦੀਂਦਾ ਨੀ ਜਗਤ ਵਿੱਚ ਕੋਈ, ਥੱਮੇ ਜਿਹੜਾ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮੇ ਜਿਹੜਾ ਦੁਨੀਆ ਨੂੰ।
ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮੇ ਜਿਹੜਾ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮੇ ਜਿਹੜਾ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮੇ ਜਿਹੜਾ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮੇ ਜਿਹੜਾ ਦੁਨੀਆ ਨੂੰ।
ਭਾਈ ਗੁਰਦਾਸ ਜੀ ਲਿਖਦੇ ਨੇ, ਥੰਮੈ ਕੋਇ ਨਾ ਸਾਧ ਬਿਨ ਸਾਧ ਨਾ ਦੀਸੈ ਜੱਗ ਵਿੱਚ ਕੋ।
ਜਗ ਵਿੱਚ
ਕਹਿੰਦੇ ਕੋਈ ਸਾਧੂ ਨਹੀਂ ਅੱਜ ਕੱਲ ਪੂਰਾ। ਤੇ ਇਹ ਤਾਂ ਮਹਾਂਪੁਰਖ ਨੇ ਜਿਹੜੇ ਤਿਆਗ ਤੇ ਵਿਰਾਗ ਦੀ ਮੂਰਤ, ਹਰੇਕ ਨਹੀਂ ਹੁੰਦਾ ਤਿਆਗ ਤੇ ਵਿਰਾਗ ਦੀ ਮੂਰਤ। ਆਪਣਾ ਘਰ ਛੱਡ ਕੇ ਪਰਮਾਤਮਾ ਦਾ ਘਰ ਬਣਾਉਣਾ, ਆਪਣਾ ਘਰ-ਬਾਰ ਸਾਰਾ ਛੱਡ ਕੇ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਦੇ ਚਰਨ ਫੜ ਲਏ। ਤੇ ਅੱਜ ਦੇਖੋ ਫਿਰ ਮਹਾਰਾਜ ਜੀ ਕਹਿੰਦੇ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ।
ਤਿਨ ਹਰ
ਅੱਜ ਇਹਨਾਂ ਦੀ ਵੀ ਪੂਜਾ ਹੁੰਦੀ ਹੈ। ਜਿਹੜਾ ਗੁਰੂ ਨਾਨਕ ਦੇ ਚਰਨਾਂ ਦੀ ਪੂਜਾ ਕਰਦਾ ਹੈ ਨਾ, ਜਿਹੜਾ ਬਾਬੇ ਸ਼੍ਰੀ ਚੰਦ ਮਹਾਰਾਜ ਨੂੰ ਪੂਜਦਾ ਹੈ, ਜਿਹੜਾ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਤੋਂ ਬਿਨਾਂ ਹੋਰ ਕਿਸੇ ਤੇ ਟੇਕ ਨਹੀਂ ਰੱਖਦਾ। ਅੱਜ ਦੇਖੋ ਇੱਥੇ ਬੈਠੇ ਨੇ, ਮਹਾਂਪੁਰਖ ਇਸ ਸਥਾਨ ਦੇ ਉੱਤੇ ਬੈਠੇ ਨੇ ਨਾ, ਤੇ ਸੰਗਤ ਨਾਲੇ ਤਾਂ ਉੱਥੇ ਨਮਸਕਾਰ ਕਰਦੀ ਹੈ, ਨਾਲੇ ਇੱਧਰ ਆ ਕੇ ਬਾਬਾ ਜੀ ਨੂੰ ਨਮਸਕਾਰ ਕਰਦੀ ਹੈ। ਸਾਨੂੰ ਕਿਉਂ ਨਹੀਂ ਕਰਦੀ? ਸਾਡੇ ਕੋਲੇ ਕੁਝ ਹੈ ਨਹੀਂ, ਸਾਡੇ ਪੱਲੇ ਵਿੱਚ ਉਹ ਕੁਝ ਨਹੀਂ ਹੈ ਜਿਹੜਾ ਮਹਾਂਪੁਰਖਾਂ ਦੇ ਪੱਲੇ ਵਿੱਚ ਹੈ। ਇਸ ਕਰਕੇ ਪਿਆਰ ਵਿੱਚ ਮੈਂ ਕੋਈ ਛੋਟੀ ਜਿਹੀ ਬੇਨਤੀ, ਬਸ ਦੋ ਕੁ ਮਿੰਟਾਂ ਦੀ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਫਿਰ ਬਾਬਾ ਜੀ ਆਲੂ ਆਲੂ ਅਰਖ ਤੋਂ ਆਏ ਹੋਏ ਨੇ, ਉਹ ਵੀ ਦੋ ਚਾਰ ਮਿੰਟਾਂ ਦੀ ਹਾਜ਼ਰੀ ਭਰ ਲੈਣਗੇ, ਕਿਉਂਕਿ ਸਮਾਂ ਥੋੜਾ ਹੈ। ਪਰ ਦੇਖੋ, ਅਸੀਂ ਸੱਦੋਵਾਲ ਉੱਥੇ ਵੀ ਕੀਰਤਨ ਕਰਕੇ ਆਏ ਹਾਂ। ਉੱਥੇ ਬਾਬਾ ਜੀ ਸੰਤ ਮੁਰਾਰੀ ਦਾਸ ਜੀ, ਸੰਤ ਬਾਬਾ ਮੁਰਾਰੀ ਦਾਸ ਜੀ, ਉੱਥੇ ਅਸੀਂ ਕੀਰਤਨ ਕਰਨ ਵਾਸਤੇ ਸਾਜ਼ ਖੋਲ ਲਏ, ਬੱਦਲ ਚੜ੍ਹ ਆਇਆ, ਗੜਗੜ ਕਰਦਾ ਆਵੇ। ਮੈਂ ਆਖਿਆ ਮਹਾਰਾਜ ਇੱਥੇ ਵੀ ਇਸੇ ਵਾਂਗੂ ਵੀ ਬਾਹਰ ਹੀ ਹੈ ਕੰਮ, ਵੀ ਇੱਥੇ ਮੀਂਹ ਬਹੁਤਾ ਪੈਣ ਲੱਗ ਜਾਣਾ, ਦੇਖੋ ਕਿੰਨਾ ਬੱਦਲ ਆ ਗਿਆ। ਕਹਿੰਦੇ ਤੁਸੀਂ ਕੀਰਤਨ ਕਰੀ ਚੱਲੋ, ਰੱਬ ਦਾ ਜਸ ਕਰੀ ਚੱਲੋ, ਮੀਂਹ ਨਹੀਂ ਪਊਗਾ। ਬੋਲੋ ਸਤਨਾਮ ਇਹ ਕੌਣ ਕਹਿੰਦਾ?
ਵਾਹਿਗੁਰੂ।
ਕਰਦੇ ਖਰਚ ਸਾਧੂ ਰੱਬ ਦੇ ਖਜ਼ਾਨਿਆਂ ਚੋਂ, ਸਾਧੂਆਂ ਤੋਂ ਕਦੇ ਰੱਬ ਮੰਗਦਾ ਹਿਸਾਬ ਨਾ। ਮਰਜ਼ੀ ਦੇ ਮਾਲਕ ਚਲਾਉਂਦੇ ਜਿਵੇਂ ਚਿੱਤ ਕਰੇ, ਸਾਧੂਆਂ ਦੇ ਤੁੱਲ ਕੋਈ ਜੱਗ ਤੇ ਨਵਾਬ ਨਾ।
ਜੱਗ ਤੇ ਨਵਾਬ
ਸਾਧੂ ਹੋਣ ਜੀਕ ਖੁਦਾਏ ਦੇ, ਭੇਦ ਨਾ ਕਿਸੇ ਦੇਣ। ਰੱਬ ਦੇ ਫਕੀਰ ਮਹਾਂਪੁਰਖ ਆ। ਪਿੱਛੇ ਭਵਾਨੀਗੜ੍ਹ ਇੰਨਾ ਜ਼ਿਆਦਾ ਮੀਂਹ ਸੀ, ਅਸੀਂ ਹੌਲੀ ਹੌਲੀ ਗੱਡੀ ਲੈ ਕੇ ਆਏ ਹਾਂ, ਹੌਲੀ ਹੌਲੀ। ਪਹਿਲਾਂ ਮਸਤੂਆਣਾ ਸਾਹਿਬ ਸੰਤ ਬਾਬਾ ਹਰਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਰਹੇ। ਮਸਤੂਆਣਾ ਸਾਹਿਬ ਵੀ ਪੂਰਾ ਮੀਂਹ ਤੇ ਇੱਧਰ ਭਵਾਨੀਗੜ੍ਹ ਪੂਰਾ ਮੀਂਹ, ਗੱਡੀ ਨੂੰ ਘੇਰਦਾ ਸੀ ਮੀਂਹ ਪੂਰਾ। ਤੇ ਪਰ ਅਸੀਂ ਫਿਰ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕਰੀ, ਬਾਬਾ ਜੀ ਕਿਰਪਾ ਕਰ ਦਿਓ ਵੀ ਉੱਥੇ ਵੀ ਕਿਤੇ ਮੀਂਹ ਨਾ ਹੋਵੇ। ਇੱਥੇ ਆ ਕੇ ਦੇਖਿਆ ਤਾਂ ਵਧੀਆ ਸਮਾਂ ਦਿੱਤਾ, ਦਿੰਦਾ ਹੈ, ਸਮਾਂ ਦਿੰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ। ਇਸ ਕਰਕੇ ਆਓ, ਮਹਾਂਪੁਰਖ ਪਹੁੰਚੇ ਨੇ ਸਾਡੇ ਬਾਬਾ ਸਵਰਨ ਸਿੰਘ ਜੀ ਸ਼ੇਰਪੁਰ ਵਾਲੇ ਮਹਾਂਪੁਰਖ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਬਾਬਾ ਜੀ ਚਾਹ ਚੁ ਪੀ ਆਓ, ਚਾਹ ਪੀ ਆਓ ਭੱਜ ਕੇ ਜਾ ਕੇ, ਪਹਿਲਾਂ ਠੰਡ ਬਹੁਤ ਹੋਈ ਪਈ ਹੈ। ਬੋਲੋ ਸਤਨਾਮ।
ਵਾਹਿਗੁਰੂ।
ਕਿਤੇ ਠੰਡ ਚੋਂ ਨਾ ਗੁੰਗੜ ਜੇ ਜਾਇਓ, ਚਾਹ ਪੀ ਕੇ ਆ ਜਾਓ, ਫਿਰ ਆਪਾਂ ਰਲ ਮਿਲ ਕੇ ਸਾਰੇ ਹਾਜ਼ਰੀ ਭਰ ਕੇ, ਭਾਵੇਂ ਸਮਾਂ ਥੋੜਾ ਹੈ ਪਰ ਸਮੇਂ ਥੋੜੇ ਵਿੱਚੋਂ ਬਹੁਤਾ ਲਾਹਾ ਲੈਣਾ। ਇਸ ਕਰਕੇ ਆਓ, ਮੈਂ ਇੱਕੋ ਚੀਜ਼ ਬੋਲ ਕੇ, ਕਿਉਂਕਿ ਵਿਦਵਾਨਾਂ ਦੀ ਸਭਾ ਹੈ, ਵਿਦਵਾਨ ਬੈਠੇ ਨੇ ਇੱਧਰਲੇ ਪਾਸੇ, ਇੱਧਰਲੇ ਪਾਸੇ ਮਹਾਂਪੁਰਖ ਬੈਠੇ ਨੇ, ਮਾਸਟਰ ਭੀਮ ਜੀ ਬੈਠੇ ਨੇ। ਦਰਸ਼ਨ ਕਰਕੇ ਸੱਚਮੁੱਚ ਮੈਂ ਬਾਬਾ ਸ਼੍ਰੀ ਚੰਦ ਦੀ ਹਜ਼ੂਰੀ ਵਿੱਚ ਬੈਠਾ, ਮੇਰਾ ਮਨ ਇੰਨਾ ਖੁਸ਼ ਹੋਇਆ। ਪਹਿਲਾਂ ਵੀ ਦੋ ਤਿੰਨ ਵਾਰੀ ਸਟੇਜ ਤੇ ਦਰਸ਼ਨ ਹੋਏ ਨੇ, ਪਰ ਅੱਜ ਪਹਿਲੀ ਵਾਰ ਆਏ ਬੈਠ ਕੇ ਸਾਹਮੋ ਸਾਹਮਣੇ ਅੱਜ ਦਰਸ਼ਨ ਹੋਏ ਨੇ ਇਹਨਾਂ ਦੇ। ਵਿਦਵਾਨਾਂ ਦੀ ਸਭਾ, ਇੱਧਰ ਬਾਬਾ ਜੀ ਬੈਠੇ ਨੇ ਸਾਡੇ ਬਾਬਾ ਗੁਰਪਾਲ ਸਿੰਘ ਜੀ ਪੁੱਚੋ ਵਾਲੇ ਮਹਾਂਪੁਰਖ, ਇਹਨਾਂ ਨੇ ਬੜੇ ਪਿਆਰ ਵਿੱਚ ਰੰਗ ਬੰਨਿਆ। ਮੈਂ ਇੱਕੋ ਹੀ ਚੀਜ਼ ਬੋਲ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਇੱਥੇ ਸਮਾਪਤੀ ਕਰਾਂ, ਫਿਰ ਅਗਲਾ ਸਮਾਂ ਜੋ ਬਾਬਾ ਜੀ ਹੁਕਮ ਕਰਨਗੇ, ਜਿਨ੍ਹਾਂ ਨੂੰ ਦੁੱਧ ਪਿਆਉਣਗੇ, ਮਿੱਠਾ ਮਿਸ਼ਰੀ ਦਾ ਪਹਾੜ ਹੈ, ਜਿਨ੍ਹਾਂ ਨੂੰ ਕਹਿਣਗੇ ਵੀ ਛਕ ਲਓ, ਫਿਰ ਉਹ ਮਹਾਂਪੁਰਖ ਛਕ ਲੈਣਗੇ। ਆਓ ਪਿਆਰ ਦੇ ਵਿੱਚ ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾਂ ਪਾਈਆਂ, ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾਂ ਪਾਈਆਂ, ਆ ਜੀ ਪਾਈਆਂ।
ਆ ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ।
ਓ ਸ਼੍ਰੀ
ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ, ਹਾਂਜੀ ਪਾਈਆਂ। ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ।
ਸ਼੍ਰੀ
ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ, ਹਾਂਜੀ ਪਾਈਆਂ।
ਹਾਂਜੀ ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ। ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ, ਹਾਂਜੀ ਪਾਈਆਂ।
ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ।
ਗੱਜ ਕੇ ਬਈ ਗੱਜ ਕੇ।
ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ, ਹਾਂਜੀ ਪਾਈਆਂ। ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ। ਸ਼੍ਰੀ ਚੰਦ ਅਵਧੂਤ ਗੁਰੂ ਕੰਨੀ ਮੁੰਦਰਾ ਪਾਈਆਂ, ਹਾਂਜੀ ਪਾਈਆਂ।
ਹਾਂਜੀ ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ। ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ, ਆ ਵਧਾਈਆਂ।
ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ। ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ, ਹਾਂ ਵਧਾਈਆਂ। ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ। ਮਾਂ ਸੁਲੱਖਣੀ ਜਨਮਿਆ ਸੰਗਤਾਂ ਦੇਣ ਵਧਾਈਆਂ, ਹਾਂ ਵਧਾਈਆਂ।
ਭਲੇ ਜੀ ਭਲੇ ਦਿਨ ਆਏ, ਮੇਲਾ ਹੋਇਆ ਪੂਰਿਆਂ ਦਾ। ਤਾਂ ਭਲੇ ਜੀ ਭਲੇ ਦਿਨ ਆਏ, ਮੇਲਾ ਹੋਇਆ ਪੂਰਿਆਂ ਦਾ।
ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਪੂਰਿਆਂ ਦਾ। ਫੇਰ ਤਾਂ ਭਲੇ ਹੀ ਭਲੇ ਦਿਨ ਆਏ,
ਮੇਲਾ ਹੋਇਆ ਸਾਧੂਆਂ।
ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਪੂਰਿਆਂ ਦਾ। ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ।
ਹਾਂਜੀ ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ, ਸਾਧੂਆਂ ਦਾ ਮੇਲਾ ਹੋਇਆ ਜੀ ਸਾਧੂਆਂ ਦਾ।
ਭਲੇ ਜੀ ਭਲੇ ਦਿਨ ਆਏ ਜੀ, ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ, ਭਲੇ ਜੀ ਭਲੇ ਦਿਨ ਆਏ।
ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ। ਫਿਰ ਤਾਂ ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ। ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ। ਫਿਰ ਤਾਂ ਭਲੇ ਹੀ ਭਲੇ ਦਿਨ ਆਏ, ਮੇਲਾ ਹੋਇਆ ਸਾਧੂਆਂ ਦਾ।
ਹਾਂਜੀ ਸੰਤ ਸਹਾਈ ਜੀ ਕੇ
ਜਗ ਤਾਰਨਹਾਰ,
ਹੱਥੇ ਵਿੱਚ ਜਾਣੀਐ
ਨਾਨਕ ਨਾਮ ਪਿਆਰ।
ਆਓ ਅਗਲਾ ਸਮਾਂ ਮਹਾਂਪੁਰਖਾਂ ਪਾਸੋਂ ਸਰਵਣ ਕਰਨਾ ਹੈ। ਬਹੁਤ ਰੱਬ ਰੰਗੀਆਂ ਰੂਹਾਂ ਜਿਹੜੇ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ। ਬਾਬਾ ਜੀ ਬੋਲ ਰਹੇ ਸੀ ਗੁਰਪਾਲ ਸਿੰਘ ਜੀ, ਇੱਕ ਦੋ ਕੁ ਨਿੰਦਕ ਨੇ, ਇੱਕ ਦੋ ਕੁ, ਮੈਂ ਇਸ ਪਾਸੇ ਨਾ ਜਾਵਾਂ ਵੈਸੇ ਵਧੀਆ ਰਹੂਗਾ। ਇੱਕ ਦੋ ਕੁ ਨਿੰਦਕ ਨੇ ਜਿਹੜੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਚੰਗਾ ਨਹੀਂ ਸਮਝਦੇ। ਉਹ ਕਾਂ ਗਿਆਰੀ ਜ਼ਰੂਰ ਹੁੰਦੀ ਹੁੰਦੀ ਹੈ। ਕਣਕ ਬੀਜਦੇ ਆ ਜ਼ਿਮੀਂਦਾਰ ਭਰਾ ਤੇ ਉਹਦੇ ਵਿੱਚ ਕਾਂ ਗਿਆਰੀ ਪੈਦਾ ਹੋ ਜਾਂਦੀ ਹੈ। ਉਹਨਾਂ ਨੂੰ ਅੱਜ ਕੋਈ ਪੁੱਛਦਾ ਵੀ ਨਹੀਂ ਹੈ ਜਿਹੜੇ ਇਹੋ ਜਿਹੇ ਨੇ ਨਾ। ਦੇਖੋ ਬਾਬਾ ਸ਼੍ਰੀ ਚੰਦ ਜੀ ਦੇ ਸਪੁੱਤਰ, ਮਹਾਰਾਜ ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਆ ਬਾਬਾ ਸ਼੍ਰੀ ਚੰਦ ਜੀ ਦੇ ਸਾਰੇ ਪੁੱਤਰ ਬਣੇ ਬੈਠੇ ਨੇ ਤੇ ਉਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ ਹੈ ਅੱਜ। ਚਲੋ ਖੈਰ ਮੈਂ ਇੱਥੇ ਨਾ ਜਾਵਾਂ, ਅਗਲਾ ਸਮਾਂ ਬਾਬਾ ਗੁਰਪਾਲ ਸਿੰਘ ਜੀ ਪੁੱਛੋ ਵਾਲੇ ਮਹਾਂਪੁਰਖਾਂ ਪਾਸੋਂ ਸਰਵਣ ਕਰੋ। ਮਾਈਕ ਲੈ ਲਓ ਬਾਬਾ ਜੀ, ਵੀ ਜਿਹਨੇ ਜਿਨ੍ਹਾਂ ਨੂੰ ਸਮਾਂ ਦੇਣਾ ਹੈ, ਕਿਉਂਕਿ ਸਮਾਂ ਥੋੜਾ ਹੈ, ਇਸ ਕਰਕੇ ਆਓ ਪਿਆਰ ਦੇ ਵਿੱਚ ਆਪਾਂ ਅਗਲਾ ਸਮਾਂ ਸਰਵਣ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।